ਸਵਾਗਤ ਹੈ ਜੀ dipunjabinews channel ਤੇ। ਜਿਹੜੀ ਭਵਾਨੀਗੜ੍ਹ ਸੰਗਰੂਰ ਤੋਂ ਖਬਰ ਆ ਰਹੀ ਆ, ਟਰੱਕ ਯੂਨੀਅਨ ਦੇ ਆਪਰੇਟਰ ਵੱਲੋਂ ਵੀ ਐਮਐਲਏ ਦੇ ਬਰਖਲਾਫ ਵੀਡੀਓ ਵਾਇਰਲ ਕੀਤੀ ਗਈ ਆ। ਐਮਐਲਏ ਦਾ ਪੱਖ ਵੀ ਸੁਣੋ ਤੇ ਵੀਡੀਓ ਵੀ ਦੇਖੋ, ਜੋ ਗੱਲਾਂ ਬਾਤਾਂ ਹੋਈਆਂ ਨੇ। ਪੂਰੀ ਵੀਡੀਓ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਕਰੋ, ਐਮਐਲਏ ਦਾ ਪੱਖ ਵੀ ਜ਼ਰੂਰ ਸੁਣੋ। dipunjabinews channel ਤੇ ਦੇਖੋ ਪੂਰੀ ਵੀਡੀਓ।
ਪੈਸੇ ਜਿਹੜੇ ਮੋੜ ਆ ਵਿਚਾਰੇ ਗੁਰਪ੍ਰੀਤ ਜੀ ਨੇ ਜਿਵੇਂ ਲੈ ਕੇ ਆਏ ਤੇ ਉਵੇਂ ਮੋੜ ਕੇ ਸਾਡਾ ਸੌਦਾ ਪੂਰੇ ਚੜਿਆ। ਠੀਕ ਹੈ, ਤੜਕੇ ਕਰਾਂਗੇ। ਠੀਕ ਹੈ ਬਈ ਗੁਰਪ੍ਰੀਤ ਨਾ ਕੋਈ ਚੱਕਰ ਨਾ ਲੈ, ਕੋਈ ਚੱਕਰ ਨਹੀਂ, ਦੋਏ ਜਣੇ ਵਿਚਾਰੇ ਆਏ ਤੇ ਇਹਨਾਂ ਲਈ ਕੋਈ ਚੱਕਰ ਨਹੀਂ। ਠੀਕ ਹੈ ਬਈ, ਨਾ ਨਾ ਕੋਈ ਨਾ ਲੈ, ਇਹਦਾ ਜਲੂਸ ਕੱਢਾਂਗੇ ਬਈ। ਸੌਦਾ ਤਾਂ ਆਪਣਾ ਹੋਇਆ ਸੀ, ਠੀਕ ਹੈ। ਹਾਂ ਹਾਂ ਲੈ ਠੀਕ ਹੈ ਸੌਦਾ।
ਮੀਡੀਆ ਸਾਥੀਆਂ ਦੀ ਜਿਹੜੀਆਂ ਕਾਲਸ ਆ ਰਹੀਆਂ ਨੇ, ਅਹ ਭਵਾਨੀਗੜ੍ਹ ਟਰੱਕ ਯੂਨੀਅਨ ਨੂੰ ਲੈ ਕੇ ਜਿਹੜਾ ਘਟਨਾਕ੍ਰਮ ਚੱਲਿਆ, ਉਹਦੇ ਬਾਰੇ ਤੁਹਾਡੇ ਨਾਲ ਜਿਹੜੀ ਮੈਂ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ। ਅਹ ਭਵਾਨੀਗੜ੍ਹ ਦੇ ਵਿੱਚ ਜਿਹੜੀ ਕਿ ਇੱਕ ਅਹ ਗੈਰ ਸਰਕਾਰੀ ਆਪਾਂ ਕਹਿ ਲਈਏ ਕਿ ਇੱਕ ਜਿਹੜੀ ਟਰੱਕ ਯੂਨੀਅਨ ਆ, ਜਿਹੜੀ ਜਿਹੜੀਆਂ ਕਿ ਕਾਂਗਰਸ ਦੀ ਸਰਕਾਰ ਨੇ ਭੰਗ ਕਰ ਦਿੱਤੀਆਂ ਸੀਗੀਆਂ, ਐਜ਼ ਅ ਐਸੋਸੀਏਸ਼ਨ ਅੱਜ ਉਹ ਜਿਹੜੀਆਂ ਕੰਮ ਕਰ ਰਹੀਆਂ ਨੇ। ਸੋ ਭਵਾਨੀਗੜ੍ਹ ਜਿਹੜੀ ਯੂਨੀਅਨ ਆ, ਜਿਹਦੇ 'ਚ ਚੌਵੀ ਸੌ ਤੋਂ ਲੈ ਕੇ ਪੱਚੀ ਸੌ ਦੇ ਵਿੱਚ ਜਿਹੜੀਆਂ ਗੱਡੀਆਂ ਨੇ, ਤੀਹ ਹਜ਼ਾਰ ਦੇ ਕਰੀਬ ਜਿਹੜਾ ਲੋਕ ਨੇ ਜਿਹੜੇ ਉਸ ਅਹ, ਜਿਹੜੇ ਅਦਾਰੇ ਦੇ ਨਾਲ ਜਿਹੜੇ ਜੁੜੇ ਹੋਏ ਨੇ। ਸੋ ਉੱਥੋਂ ਦੀ ਜਿਹੜੀ ਅਹ, ਚੋਣ ਨੂੰ ਲੈ ਕੇ ਜੋ ਮੇਰੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ, ਮੈਂ ਦੱਸਣਾ ਚਾਹੁੰਦੀ ਹਾਂ ਕਿ ਉੱਥੇ ਜਿਹੜੀ ਚੋਣ ਹੋਈ ਆ ਜਾਂ ਉੱਥੇ ਜਿਹੜੀ ਕਮੇਟੀ ਚੁਣੀ ਗਈ ਆ, ਉਹਦੇ ਵਿੱਚ ਮੇਰਾ ਕੋਈ ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ ਹੈਗੀ। ਔਰ ਉੱਥੇ ਜਿਹੜੀ ਚੋਣ ਹੁੰਦੀ ਆਈ ਆ, ਪੰਜ ਮੈਂਬਰੀ ਕਮੇਟੀ ਜਿਹੜੀ ਪਿਛਲੇ ਸਾਲ ਚੁਣੀ ਗਈ ਸੀ ਤੇ ਪੰਜ ਮੈਂਬਰੀ ਕਮੇਟੀ ਉਸ ਤੋਂ ਪਿਛਲੇ ਸਾਲ ਚੁਣੀ ਗਈ ਸੀ। ਸੋ ਅੱਜ ਦਾ ਜਿਹੜਾ ਮੈਂ ਦੇਖ ਰਹੀ ਹਾਂ ਕਿ ਇਸ ਘਟਨਾਕ੍ਰਮ ਤੋਂ ਬਾਅਦ ਜਿਹੜਾ ਬਵਾਲ ਮਚਿਆ ਹੋਇਆ, ਜਿਹਦੇ 'ਚ ਕਾਂਗਰਸ ਦੇ ਵਿਜੇਂਦਰ ਸਿੰਗਲਾ, ਸੁਖਪਾਲ ਸਿੰਘ ਖਹਿਰਾ, ਸਾਰੀਆਂ ਪਾਰਟੀਆਂ ਦੇ ਲੀਡਰ ਨੇ ਜਿਹੜੇ ਉਹ ਚਿੱਕੜ ਜਿਹੜਾ ਸੁੱਟਣ ਲੱਗੇ ਹੋਏ ਨੇ। ਸੋ ਮੈਂ ਕੁਝ ਟਾਈਮ ਬਾਅਦ, ਹੁਣ ਤੋਂ ਕੁਝ ਟਾਈਮ ਬਾਅਦ ਮੈਂ ਇੱਕ ਵੀਡੀਓ ਨਸ਼ਰ ਕਰੂੰਗੀ ਤੇ ਭਵਾਨੀਗੜ੍ਹ ਦੀ ਜਿਹੜੀ ਚੋਣ ਹੈ, ਜਿਹੜੀ ਯੂਨੀਅਨ ਦੀ ਜਿਹੜੀ ਚੋਣ ਹੈ, ਉਹ ਕਿਸ ਤਰੀਕੇ ਨਾਲ ਹੁੰਦੀ ਆ, ਉਹਦਾ ਜਿਹੜਾ ਸਬੂਤ ਆ ਮੈਂ ਤੁਹਾਨੂੰ ਦਊਂਗੀ। ਉੱਥੇ ਅੱਜ ਜਿਹੜੀ ਅਨਾਉਂਸ ਹੋਈ ਹੈ, ਉਹ ਸਾਰੀਆਂ ਪਾਰਟੀਆਂ ਦੇ ਲੀਡਰ, ਸਾਰੇ ਹੁਣ ਤੱਕ ਰਹਿ ਚੁੱਕੇ ਪ੍ਰਧਾਨ, ਉਹ ਸਰਬਸੰਮਤੀ ਦੇ ਨਾਲ ਉੱਥੋਂ ਜਿਹੜੇ ਪੰਜ ਮੈਂਬਰ ਜਿਹੜੇ ਚੁਣਦੇ ਨੇ ਉਹਨਾਂ ਦੇ ਵਿੱਚੋਂ, ਤੇ ਉਹਨਾਂ ਉਸ ਕਮੇਟੀ ਦੀ ਜ਼ਿੰਮੇਵਾਰੀ ਹੁੰਦੀ ਹੈ ਉਸ ਅਦਾਰੇ ਨੂੰ ਜਿਹੜਾ ਚਲਾਉਣ ਦਾ। ਸੋ ਇਸ ਦੇ ਬਾਰੇ ਮੈਂ ਵੀਡੀਓ ਨਸ਼ਰ ਕਰੂੰਗੀ। ਸੋ ਇਹਦੇ ਵਿੱਚ ਮੇਰਾ ਜਿਹੜਾ ਕੋਈ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ। ਇਹ ਮੈਂ ਲੋਕਾਂ ਨੂੰ ਜਿਹੜਾ ਦੱਸਣਾ ਚਾਹੁੰਦੀ ਹਾਂ, ਜਿਹੜਾ ਕਿ ਮੇਰੇ ਉੱਤੇ ਇੱਕ ਝੂਠੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਦੂਸਰਾ, ਮੈਂ ਮਨਜੀਤ ਸਿੰਘ ਕਾਕਾ ਨੇ, ਉਹਨਾਂ ਦੀ ਸਿਹਤ ਦੀ ਜਿਹੜੀ ਮੈਂ ਕਾਮਨਾ ਕਰਦੀ ਹਾਂ ਔਰ ਮੈਂ ਤੁਹਾਡੇ ਰਾਹੀਂ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਪੁਲਿਸ ਨੂੰ ਵੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਸ ਦੇ ਵਿੱਚ ਜਿਹੜੀ ਇਹ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਗਈ ਹੈ, ਜਿਹੜੇ ਪੈਸੇ ਜਿਹੜੇ ਕੈਸ਼ ਰੱਖ ਕੇ ਜਿਹੜੀ ਬਣਾਈ ਗਈ ਹੈ ਤੇ ਜਿਹੜੀ ਇੱਕ ਤਰਫਾ ਜਿਹੜੀ ਵਾਇਰਲ ਕੀਤੀ ਗਈ ਹੈ, ਸੋ ਉਹਦੀ ਪੂਰੀ ਦੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਇਨਵੈਸਟੀਗੇਸ਼ਨ ਹੋ ਕੇ ਲੋਕਾਂ ਦੇ ਸਾਹਮਣੇ ਨਸ਼ਰ ਹੋਣੀ ਚਾਹੀਦੀ ਹੈ। ਕੋਈ ਵੀ ਰਿਸ਼ਵਤ, ਚਾਹੇ ਕੋਈ ਦਿੰਦਾ ਚਾਹੇ ਕੋਈ ਲੈਂਦਾ, ਸੋ ਉਹ ਦੋਨੋਂ ਹੀ ਦੋਸ਼ੀ ਨੇ, ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਹੈ। ਇਹ ਮੈਟਰ ਨਹੀਂ ਕਰਦਾ ਕਿ ਬੰਦਾ ਕੌਣ ਹੈ ਕੌਣ ਨਹੀਂ ਹੈਗਾ, ਕਿਹੜੀ ਪਾਰਟੀ ਦਾ ਕਿਹੜੀ ਪਾਰਟੀ ਦਾ ਨਹੀਂ ਹੈਗਾ। ਸੋ ਇਸ ਦੇ ਉੱਤੇ ਜਿਹੜੀ ਉਹ ਕਾਰਵਾਈ ਉਹ ਹੋਣੀ ਚਾਹੀਦੀ ਹੈ। ਔਰ ਮਨਜੀਤ ਸਿੰਘ ਕਾਕਾ ਜਿਨ੍ਹਾਂ ਦੇ ਕੋਲ ਉਹ ਕੈਸ਼ ਜਿਹੜਾ ਬੋਲ ਕੇ ਦੱਸ ਰਹੇ ਨੇ ਕਿ ਇੰਨੇ ਪੈਸੇ ਨੇ, ਤਾਂ ਇੱਕ ਜਿੰਨਾ ਮੈਂ ਜਾਣਦੀ ਹਾਂ ਇੱਕ ਆਮ ਪਰਿਵਾਰ ਤੋਂ ਨੇ, ਸੋ ਉਹਨਾਂ ਦੇ ਕੋਲ ਇੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਉੱਥੇ ਜਿਹੜੀ ਕਮੇਟੀ ਦੇ ਮੈਂਬਰ ਬਣਨ ਨੂੰ ਲੈ ਕੇ ਤੀਹ ਲੱਖ ਰੁਪਈਏ ਦਾ ਜਿਹੜਾ ਜੋ ਉਹਨਾਂ ਦੇ ਕਹਿਣ ਮੁਤਾਬਕ ਜਿਹੜਾ ਕੈਸ਼ ਆ, ਉਹ ਕੈਸ਼ ਜਿਹੜਾ ਉਹ ਇੰਨਾ ਵੱਡੀ ਅਮਾਉਂਟ ਦੇ ਵਿੱਚ ਉਹ ਆਇਆ ਕਿੱਥੋਂ ਆ, ਕਿਹੜੇ ਬੰਦੇ ਨੇ ਜਿਹੜੇ ਉਹਨਾਂ ਦੇ ਪਿੱਛੇ ਜਿਨ੍ਹਾਂ ਦੀ ਉਹਨਾਂ ਨੂੰ ਸਪੋਰਟ ਹੈਗੀ ਆ, ਕਿੱਥੋਂ ਇਹ ਕੈਸ਼ ਆਇਆ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਜਾਂਚ ਦਾ ਵਿਸ਼ਾ ਹੈਗੀਆਂ ਨੇ। ਸੋ ਪੁਲਿਸ ਆਪਣਾ ਜਿਹੜਾ ਕੰਮ ਜਿਹੜਾ ਕਰ ਵੀ ਰਹੀ ਹੈ ਔਰ ਕਰਨਾ ਵੀ ਚਾਹੀਦਾ, ਲੋਕਾਂ ਦੇ ਸਾਹਮਣੇ ਚੀਜ਼ਾਂ ਜਿਹੜੀਆਂ ਉਹ ਆਉਣੀਆਂ ਚਾਹੀਦੀਆਂ ਨੇ। ਸੋ ਮੈਂ ਇੱਕ ਵਾਰ ਫੇਰ ਸਾਰੇ ਪੰਜਾਬੀਆਂ ਨੂੰ, ਸਾਰੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਅੱਜ ਤੱਕ ਤਿੰਨ ਸਾਲ ਮੈਨੂੰ ਐਮਐਲਏ ਦੇ ਤੌਰ ਤੇ ਹਲਕੇ ਦੇ ਵਿੱਚ ਹੋ ਚੁੱਕੇ ਨੇ, ਕਿਸੇ ਇੱਕ ਬੰਦੇ ਤੋਂ ਕਦੇ ਕੋਈ ਚਾਹ ਦਾ ਕੱਪ ਵੀ ਪੀਤਾ ਹੋਵੇ ਤਾਂ ਮੈਂ ਲੋਕਾਂ ਦੀ ਦੇਣਦਾਰ ਹੋਊਂਗੀ। ਜਿਹੜੀਆਂ ਵਿਰੋਧੀ ਪਾਰਟੀਆਂ ਅੱਜ ਜਿਹੜੇ ਲੀਡਰ ਮੇਰੇ ਉੱਤੇ ਚਿੱਕੜ ਸੁੱਟ ਰਹੇ ਨੇ, ਸੋ ਮੈਂ ਕੁਝ ਮਿੰਟਾਂ ਦੇ ਬਾਅਦ ਮੈਂ ਇੱਕ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਆਮ ਜਿਹੜਾ ਮੇਰਾ